ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸੰਡੇ ਦਾ ਦਿਨ ਆ ਤੇ ਤਰੀਕ ਹੈਗੀ ਅੱਜ 12 ਤੇ ਸਵੇਰ ਦੇ 7:15 ਦਾ ਟਾਈਮ ਆ। ਸਬਜ਼ੀ ਨੂੰ ਮੈਂ ਤੜਕਾ ਲਾਤਾ ਸੀਗਾ ਤੇ ਨਾਲ ਨਾਲ ਪੋਹਾ ਬਣਾਉਣਾ ਸੀ ਬੱਚਿਆਂ ਲਈ। ਬੱਚਿਆਂ ਨੂੰ ਪੋਹਾ ਬਹੁਤ ਜ਼ਿਆਦਾ ਪਸੰਦ ਆ, ਤਾਂ ਕਰਕੇ ਕਹਿ ਦਿੰਦੇ ਆ ਬੱਚੇ, ਕਹਿੰਦੇ ਪੋਹਾ ਬਣਾ ਦਿਓ ਮੰਮਾ ਸਾਨੂੰ, ਤੇ ਬਸ ਸਬਜ਼ੀਆਂ ਵਾਲਾ ਹੀ ਬਣਾਵਾਂਗੇ ਪੋਹਾ ਅੱਜ। ਤੇ ਰੈਸਪੀ ਮੈਂ ਤੁਹਾਡੇ ਨਾਲ ਕੋਈ ਸ਼ੇਅਰ ਨਹੀਂ ਕੀਤੀ, ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰੀ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਤੀ ਹੈ ਪੋਹੇ ਦੀ। ਤੇ ਪੋਹਾ ਪਹਿਲਾਂ ਆਪਾਂ ਧੋ ਕੇ ਰੱਖ ਲਿਆ ਸੀ ਬਸ, ਤੇ ਉਹ ਵੀ ਪਾ ਦਾਂਗੇ। ਤੇ ਹੁਣ ਸਬਜ਼ੀਆਂ ਆਪਾਂ ਪਕਾ ਲਈਆਂ ਸੀਗੀਆਂ, ਬਸ ਗਾਜਰਾਂ ਸੀਗੀਆਂ, ਥੋੜ੍ਹੀ ਜਿਹੀ ਫੁੱਲ ਗੋਭੀ ਪਾਤੀ ਸੀ ਵਿੱਚ ਤੇ ਸ਼ਿਮਲਾ ਮਿਰਚ ਤੇ ਮਟਰ ਪਾਤੇ ਸੀਗੇ ਵਿੱਚ, ਤੇ ਨਾਲ ਨਾਲ ਮੈਂ ਆਟਾ ਵੀ ਛਾਣ ਕੇ ਰੱਖ ਲਿਆ ਸੀਗਾ। ਸਬਜ਼ੀ ਨੂੰ ਤਾਂ ਆਪਣੇ ਨੂੰ ਟਾਈਮ ਹੋ ਗਿਆ ਧਰੀ ਨੂੰ, ਤੇ ਸਬਜ਼ੀ ਤਾਂ ਬਸ ਬਣਨ ਵਾਲੀ ਹੈ ਤੇ ਪੋਹਾ ਵੀ ਆਪਣਾ ਬਣ ਗਿਆ ਗਾ। ਥੋੜ੍ਹਾ ਜਿਹਾ ਇਸ ਦੇ ਵਿੱਚ ਚਾਟ ਮਸਾਲਾ ਪਾ ਦੂੰਗੀ ਹੁਣ, ਤੇ ਬਾਕੀ ਮਸਾਲੇ ਇਸ ਦੇ ਵਿੱਚ ਮੈਂ ਪਾ ਲਏ ਸੀਗੇ। ਬੱਚੇ ਰੋਜ਼ ਕਹਿ ਦਿੰਦੇ ਆ ਹੁਣ ਵੀ ਮੰਮਾ ਪੋਹਾ ਬਣਾ ਲਓ ਬਸ ਸਵੇਰ ਦੇ ਟਾਈਮ 'ਤੇ। ਜਿੰਨੇ ਦਿਨ ਖਾਣਗੇ ਚਲੋ ਆਪਾਂ ਬਣਾ ਦਿੰਦੇ ਹਾਂ ਖੁਸ਼ ਹੋ ਕੇ। ਜਿਹੜੀ ਚੀਜ਼ ਬੱਚੇ ਖੁਸ਼ ਹੋ ਕੇ ਖਾ ਲੈਣ, ਹੋਰ ਆਪਾਂ ਨੂੰ ਕੀ ਚਾਹੀਦਾ ਹੁੰਦਾ ਮਾਂ ਬਾਪ ਨੂੰ। ਤੇ ਲਓ ਜੀ, ਹੁਣ ਬਸ ਬਣ ਗਿਆ ਪੋਹਾ, ਚਾਟ ਮਸਾਲਾ ਪਾ ਦਿੰਦੀ ਹਾਂ ਇਸ ਦੇ ਵਿੱਚ। ਤੇ ਠੰਡ ਕਰਕੇ ਹੁਣ ਨਾ ਵੀਡੀਓ ਕੋਈ ਬਣਦਾ ਹੀ ਨਹੀਂਗਾ, ਬਸ ਕੰਮ ਦਾ। ਕੱਲ੍ਹ ਵੀ ਐਂ ਸੀ ਵੀਡੀਓ ਬਣਾਵਾਂਗੇ, ਕੱਲ੍ਹ ਬਸ ਮੈਂ ਸਵੇਰੇ 5:15 ਵਜੇ ਮਸ਼ੀਨ ਲਾਤੀ ਸੀ, 6:30 ਵਜੇ ਨੂੰ ਮੈਂ ਕੱਪੜੇ ਧੋਤੇ ਸੀ ਸਾਰੇ। ਅਤੇ ਉਸ ਤੋਂ ਬਾਅਦ ਐਂ ਸੀਗਾ ਵੀ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਅਤੇ ਐਂ ਸੀ ਵੀ ਚਲੋ ਬਾਅਦ ਦੇ ਵਿੱਚ ਵੀਡੀਓ ਬਣਾ ਲਾਂਗੇ। ਅਤੇ ਬਾਅਦ ਦੇ ਵਿੱਚ ਸਾਰਾ ਦਿਨ ਮੀਂਹ ਆਈ ਗਿਆ ਕੱਲ੍ਹ ਤਾਂ, ਰਾਤ ਵੀ ਬਸ 3:30 ਵਜੇ ਤੱਕ ਮੀਂਹ ਆਈ ਗਿਆ। ਫਿਰ ਐਂ ਹੁੰਦਾ ਜਦੋਂ ਕੋਈ ਕੰਮ ਧੰਦਾ ਨਹੀਂ ਚੰਗੀ ਤਰ੍ਹਾਂ ਹੁੰਦਾ ਅਤੇ ਵੀਡੀਓ ਬਣਾਉਣ ਦਾ ਵੀ ਨਹੀਂ ਹੁੰਦਾ। ਅਤੇ ਹੁਣ ਘਰ ਦੇ ਕੰਮ ਤਾਂ ਆਪਾਂ ਡੇਲੀ ਕਰਦੇ ਹਾਂ, ਚਲੋ ਸਾਰੇ ਉਹ ਤਾਂ ਕਰਨੇ ਪੈਂਦੇ ਆ, ਮੌਸਮ ਜਿੱਦਾਂ ਦਾ ਮਰਜ਼ੀ ਹੈ, ਚਾਹੇ ਠੰਡ ਆ ਚਾਹੇ ਗਰਮੀ ਆ, ਅਤੇ ਪਰ ਐਕਸਟਰਾ ਕੰਮ ਹੁਣ ਕੋਈ ਨਹੀਂ ਹੁੰਦਾ ਸਰਦੀ ਦੇ ਵਿੱਚ। ਹੁਣ ਜੀ ਪੋਹਾ ਵੀ ਬਣ ਗਿਆ ਅਤੇ ਪਹਿਲਾਂ ਨਾਸ਼ਤਾ ਕਰਕੇ ਅਤੇ ਉਸ ਤੋਂ ਬਾਅਦ ਹੀ ਆਟਾ ਗੁੰਨੂਗੀ ਮੈਂ। ਆਜੋ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਪੋਹਾ, ਅਤੇ ਆਪਾਂ ਨਾਲ ਚਾਹ ਪਾ ਕੇ ਦੇ ਦਾਂਗੇ ਬੱਚਿਆਂ ਨੂੰ। ਅਤੇ ਸਬਜ਼ੀ ਸਵੇਰ ਦੇ ਟਾਈਮ 'ਤੇ ਮੈਂ ਜ਼ਰੂਰ ਬਣਾਉਣੀ ਹੈ, ਬੇਸ਼ੱਕ ਸ਼ਾਮ ਨੂੰ ਬਣੀ ਹੋਵੇ, ਕਿਉਂਕਿ ਅਰਮਾਨ ਦੇ ਪਾਪਾ ਨੇ ਕੰਮ 'ਤੇ ਜਾਣਾ ਹੁੰਦਾ, ਫਿਰ ਟਿਫਨ ਜਾਂਦਾ ਹੈਗਾ, ਅਤੇ ਤਾਂ ਕਰਕੇ ਸਵੇਰੇ ਤਾਂ ਸਬਜ਼ੀ ਬਣਾਉਣੀ ਬਣਾਉਣੀ ਹੈਗੀ। ਅਤੇ ਬਸ ਰੋਟੀ ਮੈਂ ਉਹਨਾਂ ਲਈ ਬਣਾਉਂਗੀ। ਅਸੀਂ ਤਾਂ ਤਿੰਨੇ ਬੱਚੇ ਅਤੇ ਮੈਂ, ਅਸੀਂ ਤਾਂ ਪੋਹਾ ਹੀ ਖਾ ਲਾਂਗੇ, ਕਿਉਂਕਿ ਐਂ ਹੁੰਦਾ ਵੀ ਕੰਮ 'ਤੇ ਤਾਂ ਵੀ ਰੋਟੀ ਦਾ ਇਹਨਾਂ ਦਾ ਹੁਣ ਟਾਈਮ ਹੁੰਦਾ, ਅਤੇ ਘਰੇ ਤਾਂ ਆਪਾਂ ਜਦੋਂ ਭੁੱਖ ਲੱਗੀ ਤਾਂ ਉਸ ਹਿਸਾਬ ਨਾਲ ਆਪਾਂ ਰੋਟੀ ਬਣਾ ਕੇ ਖਾ ਲਾਂਗੇ, ਤਾਂ ਕਰਕੇ ਹਲਕਾ ਕਰ ਲੈਂਦੇ ਹੁੰਦੇ ਹਾਂ ਨਾਸ਼ਤਾ ਕਈ ਵਾਰੀ। ਲਓ ਜੀ, ਹੁਣ ਚਾਹ ਪਾ ਕੇ ਦੇ ਦਿੰਦੀ ਹਾਂ ਬੱਚਿਆਂ ਨੂੰ ਮੈਂ, ਅਤੇ ਉਸ ਤੋਂ ਬਾਅਦ ਹੀ ਆਟਾ ਗੁੰਨੂਗੀ।
ਸਬਜ਼ੀ ਬਸ ਬਣਨ ਵਾਲੀ ਸੀਗੀ ਤੇ ਇੱਕ ਵਾਰੀ ਚੈੱਕ ਕਰਕੇ ਤੇ ਗੈਸ ਬੰਦ ਕਰ ਦੂੰਗੀ ਮੈਂ। ਸਬਜ਼ੀ ਅੱਜ ਬਣਾਈ ਸੀ ਗਾਜਰਾਂ, ਮਟਰ ਤੇ ਆਲੂ, ਤੇ ਅੱਜ ਮੈਂ ਪਤੀਲੀ ਦੇ ਵਿੱਚ ਹੀ ਬਣਾ ਤੀ ਸੀ। ਅੱਗੇ ਆਪਾਂ ਕੜਾਹੀ ਦੇ ਵਿੱਚ ਬਣਾ ਲੈਂਦੇ ਹੁੰਦੇ ਸੁੱਕੀ ਸਬਜ਼ੀ, ਤੇ ਪਤੀਲੀ ਬਾਹਰ ਪਈ ਸੀ ਕਿਉਂਕਿ ਸਾਗ ਬਣਾਇਆ ਸੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਬਸ ਮੈਂ ਆਟਾ ਵੀ ਗੁੰਨ ਲਿਆ ਸੀਗਾ ਨਾਸ਼ਤਾ ਕਰਕੇ, ਤੇ ਮੈਨੂੰ ਐਂ ਸੀ ਨਾਲੇ ਤਾਂ 5-10 ਮਿੰਟ ਆਟਾ ਸੈੱਟ ਹੋ ਜੂਗਾ ਤੇ ਮੈਂ ਓਨੇ ਬਰਤਨ ਚੱਕ ਦਿੰਦੀ ਹਾਂ। ਬਰਤਨ ਕਾਫੀ ਹੋ ਗਏ ਸੀਗੇ, ਬਸ ਬਰਤਨ ਚੱਕ ਕੇ ਤੇ ਉਸ ਤੋਂ ਬਾਅਦ ਮੈਂ ਰੋਟੀ ਲੱਗ ਜੂੰਗੀ। ਰੋਟੀ ਬਣਾ ਕੇ ਤੇ ਅੱਜ ਕੱਪੜੇ ਨਹੀਂ ਧੋਂਦੇ, ਕੱਲ੍ਹ ਕੱਪੜੇ 2 ਦਿਨਾਂ ਦੇ ਧੋਤੇ ਸੀਗੇ ਤੇ ਧੋ ਤਾਂ ਮੈਂ ਸੁਬਾਹ ਜਲਦੀ ਦਿੱਤੇ ਸੀ ਤੇ ਪਰ ਕੱਪੜੇ ਬਿਲਕੁਲ ਵੀ ਨਹੀਂ ਸੁੱਕੇ ਗੇ, ਕਿਉਂਕਿ ਕੱਲ੍ਹ ਤਾਂ ਸਾਰਾ ਦਿਨ ਮੌਸਮ ਹੀ ਬਹੁਤ ਖਰਾਬ ਰਿਹਾ। ਤੇ ਆਪਣਾ ਇਹ ਵਾਲਾ ਵੀਡੀਓ ਕੱਲ੍ਹ ਨੂੰ 13 ਤਰੀਕ ਨੂੰ ਆਊਗਾ, ਲੋਹੜੀ ਵਾਲੇ ਦਿਨ ਜੀ। ਤੇ ਸਾਰਿਆਂ ਨੂੰ ਤੁਹਾਨੂੰ ਹੈਪੀ ਲੋਹੜੀ ਜੀ। ਲਓ ਜੀ, ਬਰਤਨ ਚੱਕ ਦਈਏ ਤੇ ਬਸ ਉਸ ਤੋਂ ਬਾਅਦ ਬਣਾਉਣੇ ਆਪਾਂ ਰੋਟੀ। ਬਰਤਨ ਵੀ ਥੋੜ੍ਹੇ ਥੋੜ੍ਹੇ ਨਾਲ ਕਾਫੀ ਹੋ ਜਾਂਦੇ ਆ। ਤੇ ਟੈਂਕੀ ਮੈਂ ਰਾਤ ਭਰ ਕੇ ਰੱਖ ਲਈ ਸੀ, ਮੈਨੂੰ ਐਂ ਸੀਗਾ ਵੀ ਮੌਸਮ ਖਰਾਬ ਕਰਕੇ ਤੇ ਵੀ ਲਾਈਟ ਦਾ ਨਹੀਂ ਪਤਾ ਵੀ ਕਿਤੇ ਕੱਟ ਨਾ ਦੇਣ, ਤੇ ਪਾਣੀ ਵੀ ਇੰਨਾ ਜ਼ਿਆਦਾ ਠੰਡਾ ਲੱਗ ਰਿਹਾ ਸੀ ਹੱਥਾਂ ਨੂੰ, ਸੁੰਨ ਹੁੰਦੇ ਸੀਗੇ ਹੱਥ। ਲਓ ਜੀ, ਬਰਤਨ ਚੱਕ ਗਏ ਤੇ ਠੰਡਾ ਤੱਤਾ ਪਾਣੀ ਤਾਂ ਤੇ ਧੋਣੇ ਪੈਂਦੇ ਆ ਬਰਤਨ ਤਾਂ ਆਪਾਂ ਨੂੰ। ਬਰਤਨ ਸਾਰੇ ਚੱਕ ਤੇ ਆ ਹੁਣ ਮੈਂ ਤੇ ਰੋਟੀ ਲੱਗ ਜੂੰਗੀ ਤੇ ਕੇਰਾਂ ਹੱਥ ਸੇਕ ਲੈਂਦੇ। ਤੇ ਪ੍ਰਭ ਮੈਨੂੰ ਕਹਿ ਦਿੰਦੇ, ਮੰਮਾ ਤੁਸੀਂ ਆਪਣੇ ਹੱਥਾਂ ਦਾ ਧਿਆਨ ਨਹੀਂ ਰੱਖਦੇ ਵੀ ਹੱਥ ਕਿਸ ਤਰ੍ਹਾਂ ਹੋਏ ਪਏ ਆ, ਕਿਉਂਕਿ ਹੁਣ ਪਾਣੀ ਦੇ ਵਿੱਚ ਕਿਤੇ ਤੱਤੇ 'ਚ ਹੋ ਜਾਂਦੇ, ਕਿਤੇ ਠੰਡੇ 'ਚ ਹੋ ਜਾਂਦੇ। ਪਹਿਲਾਂ ਹੁਣ ਠੰਡੇ ਪਾਣੀ ਨਾਲ ਬਰਤਨ ਚੱਕੇ ਆ ਤੇ ਉਸ ਤੋਂ ਬਾਅਦ ਹੁਣ ਸੇਕ ਲਿਆ ਤੇ ਰੋਟੀ ਬਣਾ ਲਾਂਗੇ, ਰੋਟੀ ਤੋਂ ਬਾਅਦ ਫੇਰ ਬਰਤਨ ਚੱਕ ਲਾਂਗੇ। ਤੇ ਹੁਣ ਸਾਰੀਆਂ ਭੈਣਾਂ ਦੇ ਇਹੀ ਹਾਲ ਆ ਤੇ ਹੱਥ ਪੈਰ ਤਾਂ ਹੀ ਖਰਾਬ ਹੋ ਜਾਂਦੇ ਜ਼ਿਆਦਾਤਰ। ਹੱਥ ਤਾਂ ਜ਼ਿਆਦਾ ਹੀ ਜਦੋਂ ਪਾਣੀ ਦੇ ਵਿੱਚ ਰਹਿੰਦੇ ਹੈਗੇ, ਕਿਤੇ ਠੰਡੇ 'ਚ ਹੋ ਜਾਂਦੇ, ਕਦੇ ਗਰਮ ਪਾਣੀ 'ਚ ਹੋ ਜਾਂਦੇ ਆ, ਤੇ ਤਾਂ ਕਰਕੇ ਹੱਥ ਫਟ ਜਾਂਦੇ ਆ ਜੀ ਉੱਪਰੋਂ। ਤੇ ਉਹ ਮੈਨੂੰ ਕਹਿ ਦਿੰਦੇ, ਮੰਮਾ ਤੁਸੀਂ ਆਪਣਾ ਧਿਆਨ ਨਹੀਂ ਰੱਖਦੇ ਗੇ। ਬੱਚੇ ਆ ਹੁਣ, ਬੱਚਿਆਂ ਨੂੰ ਤਾਂ ਐਂ ਹੁੰਦਾ ਵੀ ਪਹਿਲਾਂ ਆਪ ਨੂੰ ਵੀ ਐਂ ਹੁੰਦਾ ਵੀ ਕਿਸੇ ਟਾਈਮ ਆਪਦੇ ਵੀ ਹੱਥ ਪੈਰ ਇੱਦਾਂ ਦੇ ਸੀਗੇ, ਤੇ ਪਰ ਹੁਣ ਜਦੋਂ ਸਾਰਾ ਦਿਨ ਇਸ ਤਰ੍ਹਾਂ ਪਾਣੀ ਦੇ ਵਿੱਚ ਰਹਿੰਦੇ ਆ ਤੇ ਹੱਥ ਪੈਰ, ਬਾਕੀ ਹੁਣ ਇੰਨਾ ਧਿਆਨ ਵੀ ਨਹੀਂ ਦਿੱਤਾ ਜਾਂਦਾ ਗਾ। ਹਾਂਜੀ, ਉਸ ਤੋਂ ਬਾਅਦ ਮੈਂ ਰੋਟੀ ਲੱਗ ਗਈ ਸੀ, ਰੋਟੀ ਬਣਾ ਦਿੰਦੇ ਹਾਂ। ਬਸ ਟਿਫਨ ਬਣਾਉਣਾ ਇਹਨਾਂ ਦਾ ਤੇ ਅਰਮਾਨ ਦੇ ਪਾਪਾ ਦਾ, ਤੇ ਬਸ ਇਹਨਾਂ ਦੇ ਖਾਣ ਲਈ ਰੋਟੀ ਬਣਾ ਦਾਂਗੇ। ਬਸ ਉਸ ਤੋਂ ਬਾਅਦ ਸਾਫ਼ ਸਫਾਈਆਂ ਦਾ ਕੰਮ ਹੀ। ਅੱਜ ਤਾਂ ਕੱਪੜੇ ਨਹੀਂ ਧੋਂਦੇ ਕਿਉਂਕਿ ਮੈਨੂੰ ਐ ਵੀ ਕੱਲ੍ਹ ਵਾਲੇ ਕੱਪੜੇ ਜਿਹੜੇ ਉਹੀ ਸੁੱਕ ਜਾਣ, ਕੱਪੜੇ ਜ਼ਿਆਦਾ ਹੋਏ ਪਏ ਆ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ, ਦੁਬਾਰਾ ਜੇ ਬਾਰਿਸ਼ ਹੋ ਗਈ ਤਾਂ ਸਟੈਂਡ ਦੇ ਉੱਪਰ ਤਾਂ ਕੱਲ੍ਹ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਆ ਤੇ ਉਸ 'ਤੇ ਤਾਂ ਕੱਪੜੇ ਨਹੀਂ ਪੈਂਦੇ, ਤੇ ਫਿਰ ਔਖਾ ਹੋ ਜਾਊਗਾ ਜੇ ਅੱਜ ਵੀ ਧੋ ਤੇ ਕੱਪੜੇ, ਫਿਰ ਸੁਕਾਉਣ ਦਾ ਔਖਾ ਹੋ ਜਾਊਗਾ। ਤਾਂ ਕਰਕੇ ਮੈਨੂੰ ਐ ਵੀ ਅੱਜ ਕੱਪੜੇ ਨਹੀਂ ਧੋਂਦੇ। ਤੇ ਮੈਂ ਤਾਂ ਕੱਲ੍ਹ ਕੱਪੜੇ ਜਲਦੀ ਤਾਂ ਹੀ ਧੋਤੇ ਸੀ, ਮੈਨੂੰ ਐ ਸੀ ਵੀ ਚਲੋ ਜਲਦੀ ਜਲਦੀ ਕੰਮ ਕਰ ਲਾਂਗੇ ਸਾਰੇ, ਕਿਉਂਕਿ ਕੱਲ੍ਹ ਘਰੇ ਰਿਸ਼ਤੇਦਾਰਾਂ ਨੇ ਆਉਣਾ ਸੀਗਾ। ਤੇ ਪਰ ਕੱਲ੍ਹ ਤਾਂ ਦਿਨ ਹੀ ਸਾਰਾ ਬਹੁਤ ਖਰਾਬ ਲੱਗਿਆ। ਕੱਲ੍ਹ ਤਾਂ ਅਰਮਾਨ ਦੇ ਪਾਪਾ ਵੀ ਕੰਮ ਤੋਂ ਭਿੱਜ ਕੇ ਆਏ ਆ, ਬੂਟ ਵਗੈਰਾ ਵੀ ਭਿੱਜ ਗਏ। ਤੇ ਔਖਾ ਹੋ ਜਾਂਦਾ ਕੰਮਾਂ ਧੰਦਿਆਂ ਨੂੰ, ਕਿਉਂਕਿ ਸ਼ਾਮ ਦੇ ਟਾਈਮ 'ਤੇ ਵੀ ਬਾਰਿਸ਼ ਹੋਈ ਗਈ, ਰਾਤ ਤੀਕਰ ਹੀ ਹੋਈ ਗਈ ਬਾਰਿਸ਼ ਤਾਂ। ਅਤੇ ਠੰਡ ਤਾਂ ਵੈਸੇ ਹੀ ਇੰਨੀ ਆ, ਅਤੇ ਜਦੋਂ ਆਪਾਂ ਭਿੱਜ ਜਾਂਦੇ ਕੱਪੜੇ ਅਤੇ ਉਹ ਤਾਂ ਫਿਰ ਜ਼ਿਆਦਾ ਹੀ ਠੰਡ ਲੱਗਦੀ ਹੈਗੀ। ਲਓ ਜੀ, ਹੁਣ ਰੋਟੀ ਪਾ ਕੇ ਦੇ ਦਿੰਦੇ ਇਹਨਾਂ ਨੂੰ ਅਤੇ ਬਸ ਇਸ ਤੋਂ ਬਾਅਦ ਮੈਂ ਟਿਫਨ ਪਾ ਦੂੰਗੀ ਇਹਨਾਂ ਦਾ। ਬੱਚਿਆਂ ਨੂੰ ਤਾਂ ਹੁਣ ਪਤਾ ਨਹੀਂ ਕੀ ਹੋਇਆ, ਡੇਲੀ ਕਹਿ ਦਿੰਦੇ ਪੋਹਾ ਬਣਾ ਲਓ। ਅਤੇ ਫਿਰ ਮੈਨੂੰ ਵੀ ਐਂ ਹੁੰਦਾ ਵੀ ਚਲੋ ਜਿਹੜੀ ਚੀਜ਼ ਖੁਸ਼ ਹੋ ਕੇ ਖਾਂਦੇ ਆ ਅਤੇ ਆਪਾਂ ਬਣਾ ਦਿੰਦੇ ਹੈਗੇ। ਪਰਸੋਂ ਬਣਾਇਆ ਸੀ ਸਾਗ ਅਤੇ ਬਸ ਉਸ ਦਿਨ ਵੀ ਕੋਈ ਟਾਈਮ ਨਹੀਂ ਲੱਗਿਆ ਵੀਡੀਓ ਪਾਉਣ ਦਾ। ਲਓ ਜੀ, ਟਿਫਨ ਵੀ ਪਾਤਾ ਅਤੇ ਉਸ ਤੋਂ ਬਾਅਦ ਬਸ ਕਿਚਨ ਦਾ ਸਾਰਾ ਕੰਮ ਕਲੀਅਰ ਹੋ ਗਿਆ ਸੀ ਆਪਣਾ ਅਤੇ ਕੰਬਲ ਵਗੈਰਾ ਚੱਕ ਦਿੰਦੇ ਹੈਗੇ। ਬੱਚੇ ਹੁਣ ਘਰੇ ਹੁੰਦੇ ਆ ਅਤੇ ਤਾਂ ਕਰਕੇ ਬਸ ਲੇਟ ਹੀ ਚੱਕੀ ਦੇ ਹੈਗੇ ਕੰਬਲ ਵਗੈਰਾ। ਐਂ ਹੁੰਦਾ ਵੀ ਚਲੋ ਠੰਡ ਕਰਕੇ ਬੈਠੇ ਰਹਿੰਦੇ ਬੱਚੇ ਵਿੱਚ। ਅਤੇ ਬਸ ਇਸ ਤੋਂ ਬਾਅਦ ਹੁਣ ਲੋਬੀ ਦੇ ਵਿੱਚ ਬਿਸਤਰਾ ਇੱਕ ਵਿਛਾਇਆ ਵਾ ਹੁੰਦਾ, ਕੰਬਲ ਰੱਖਿਆ ਹੁੰਦਾ ਉੱਥੇ ਅਤੇ ਉਸ ਬੈਠ ਜਾਣਗੇ ਬੱਚੇ। ਇੱਥੋਂ ਆਪਾਂ ਬੈੱਡ ਦੋਨੇ ਸੈੱਟ ਕਰ ਦਾਂਗੇ ਦੋਨੇ ਰੂਮ ਦੇ, ਕੰਬਲ ਵਗੈਰਾ ਚੱਕ ਕੇ ਅਤੇ ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ ਮੈਂ। ਲੋਬੀ ਦੇ ਵਿੱਚ ਚੱਲ ਬਿੰਦ ਝੱਟ ਪੜ੍ਹ ਵੀ ਲੈਂਦੇ ਆ ਅਤੇ ਬਾਕੀ ਟੀਵੀ ਵਗੈਰਾ ਦੇਖਣਾ ਅਤੇ ਕੰਬਲ ਦੇ ਵਿੱਚ ਬੈਠ ਕੇ ਉੱਥੇ ਦੇਖ ਲੈਂਦੇ ਹੈਗੇ। ਵੈਸੇ ਤਾਂ ਅੰਦਰ ਨਹੀਂ ਬੈਠਿਆ ਜਾਂਦਾ, ਅੰਦਰ ਜ਼ਿਆਦਾ ਠੰਡ ਲੱਗਦੀ ਆ ਅਤੇ ਪਰ ਬਾਹਰ ਵੀ ਮੌਸਮ ਖਰਾਬ ਆ, ਬਾਹਰ ਜੇ ਤਾਂ ਧੁੱਪ ਹੋਵੇ ਤਾਂ ਬਾਹਰ ਬੈਠ ਜਾਈਦਾ ਅਤੇ ਪਰ ਧੁੱਪ ਦੇ ਤਾਂ ਕੋਈ ਚਾਂਸ ਅੱਜ ਵੀ ਨਹੀਂ ਲੱਗਦੇ ਗੇ ਵੀ ਧੁੱਪ ਆਊਗੀ। ਇਹ ਬੈੱਡ ਸ਼ੀਟ ਮੇਰੇ ਦੋ ਵਿਛਾਈਆਂ ਹੋਈਆਂ ਸੀ ਇੱਥੇ, ਬਸ ਇਹ ਚੱਕੀ ਨਹੀਂ ਮੈਂ ਅਤੇ ਉੱਪਰ ਉਹ ਕੰਬਲ ਹਲਕਾ ਜਿਹਾ ਅਤੇ ਬਸ ਉਹਨੂੰ ਵਿਛਾ ਦਿੰਦੇ ਹੁੰਦੇ ਆ ਬੈੱਡ ਸ਼ੀਟ ਦੀ ਤਰ੍ਹਾਂ ਅਤੇ ਉਹ ਗਰਮ ਹੈਗਾ ਅਤੇ ਵਧੀਆ, ਉਹ ਠੰਡਾ ਨਹੀਂ ਲੱਗਦਾ ਗਾ, ਕਿਉਂਕਿ ਕਾਟਨ ਦੀ ਬੈੱਡ ਸ਼ੀਟ ਆ ਜਿਹੜੀ ਉਹ ਤਾਂ ਹੁਣ ਬਹੁਤ ਠੰਡੀ ਲੱਗਦੀ ਹੈਗੀ। ਬਸ ਇੱਧਰ ਕਰਕੇ ਸੈੱਟ ਬੈੱਡ ਸ਼ੀਟ ਅਤੇ ਦੂਸਰੇ ਰੂਮ ਦੀ ਸੈੱਟ ਕਰ ਲੂੰਗੀ ਅਤੇ ਉਸ ਤੋਂ ਬਾਅਦ ਝਾੜੂ ਲਗਾ ਲੂੰਗੀ। ਅਤੇ ਪੋਚਾ ਗਰਮ ਪਾਣੀ ਦੇ ਨਾਲ ਲਗਾ ਲਈਦਾ ਹੁੰਦਾ, ਠੰਡੇ ਪਾਣੀ ਦੇ ਨਾਲ ਤਾਂ ਪੋਚਾ ਹੁਣ ਬਹੁਤ ਔਖਾ ਲੱਗਦਾ ਅਤੇ ਗਰਮ ਪਾਣੀ ਦੇ ਨਾਲ ਲਾਉਣਾ ਵੀ ਸੌਖਾ ਅਤੇ ਬਾਕੀ ਸੁੱਕ ਵੀ ਜਲਦੀ ਜਾਂਦਾ। ਗਰਮ ਪਾਣੀ ਨਾਲ ਆਪਾਂ ਪੋਚਾ ਲਗਾਉਣਾ ਜਦੋਂ ਤਾਂ ਬਹੁਤ ਜਲਦੀ ਸੁੱਕਦਾ ਪੋਚਾ ਉਹ। ਲਓ ਜੀ, ਬੈੱਡ ਸ਼ੀਟ ਝਾੜ ਕੇ ਵਿਛਾਤੀ ਆ ਅਤੇ ਕੁਸ਼ਨ ਇੱਥੇ ਇੱਕੋ ਹੀ ਆ, ਬੱਚੇ ਬਸ ਜਿੱਥੇ ਬੈਠਦੇ ਆ ਸਿਰਹਾਣੇ 'ਤੇ ਕੁਸ਼ਨ ਚੱਕ ਕੇ ਉੱਥੇ ਲੈ ਜਾਂਦੇ ਹੈਗੇ। ਲੋਬੀ ਦੇ ਵਿੱਚ ਰੱਖੀ ਬੈਠੇ ਹੋਣਗੇ ਮੰਜੇ 'ਤੇ ਇਹ। ਅਤੇ ਮੈਟ ਜਿਹੜਾ ਇੱਥੇ ਵਿਛਾਇਆ ਹੁੰਦਾ ਆਪਣਾ ਅਤੇ ਉਹਨੂੰ ਕੇਰਾਂ ਝਾੜ ਕੇ ਅਤੇ ਸਾਈਡ 'ਤੇ ਕਰ ਦੂੰਗੀ, ਪੋਚਾ ਲਗਾ ਕੇ ਅਤੇ ਉਸ ਤੋਂ ਬਾਅਦ ਵਿਛਾਵਾਂਗੇ। ਇਹ ਹੈਗਾ 11:45 ਦਾ ਟਾਈਮ ਜੀ ਅਤੇ ਮੈਂ ਅੰਗੀਠੀ ਲਾ ਲਈ ਸੀ ਨਹਾ ਨਹੂ ਕੇ ਅਤੇ ਉਸ ਤੋਂ ਬਾਅਦ ਮੈਨੂੰ ਐਂ ਸੀ, ਬੱਚੇ ਕਹਿੰਦੇ ਸੀ ਚਾਹ ਬਣਾਉਣੀ ਆ ਅਤੇ ਮੈਨੂੰ ਐਂ ਸੀ ਵੀ ਜੇ ਹੁਣ ਚਾਹ ਬਣਾ ਲਈ ਤਾਂ ਫਿਰ ਰੋਟੀ ਨੂੰ ਲੇਟ ਹੋ ਜਾਂਗੇ। ਮੈਂ ਉਹਨਾਂ ਨੂੰ ਕਿਹਾ ਪਹਿਲਾਂ ਰੋਟੀ ਬਣਾ ਦਿੰਦੀ ਹਾਂ ਅਤੇ ਫਿਰ ਉਸ ਤੋਂ ਬਾਅਦ ਰੋਟੀ ਬਣਾ ਕੇ ਅਤੇ ਚਾਹ ਬਣਾ ਦੂੰਗੀ। ਅਤੇ ਮੈਨੂੰ ਐਂ ਸੀ ਵੀ ਅੰਗੀਠੀ 'ਤੇ ਨਹੀਂ ਤਾਂ ਸੇਕਿਆ ਜਾਊਗਾ, ਠੰਡ ਕਾਫੀ ਹੋਈ ਪਈ ਸੀ ਅਤੇ ਮੈਂ ਇੱਥੇ ਲੋਬੀ ਦੇ ਵਿੱਚ ਹੀ ਰੱਖ ਲਈ ਸੀਗੀ ਅੰਗੀਠੀ 'ਤੇ ਕੰਬਲ ਵਿਛਾ ਕੇ ਅਤੇ ਉਹਦੇ ਉੱਪਰ ਇੱਕ ਗੱਟਾ ਵਿਛਾ ਲਿਆ ਸੀਗਾ ਅਤੇ ਮੈਨੂੰ ਐਂ ਸੀ ਵੀ ਚਲੋ ਆਟਾ ਵਗੈਰਾ ਜਿਹੜਾ ਮਾੜਾ ਮੋਟਾ ਡਿੱਗੂਗਾ ਅਤੇ ਗੱਟੇ ਦਾ ਚੱਕ ਕੇ ਝਾੜ ਦਾਂਗੇ ਆਪਾਂ।
ਰੋਟੀ ਬਣਾ ਲੈਂਦੇ ਹਾਂ ਅਤੇ ਸਬਜ਼ੀ ਵੀ ਉਸ ਅੰਗੀਠੀ 'ਤੇ ਗਰਮ ਕਰ ਲਈ ਸੀ ਅਤੇ ਉਸ ਤੋਂ ਬਾਅਦ ਚਾਹ ਬਣਾ ਲਾਂਗੇ ਆਪਾਂ। ਠੰਡ ਦੇ ਵਿੱਚ ਤਾਂ ਐਂ ਹੁੰਦਾ ਵੀ ਚਲੋ ਚੁੱਲ੍ਹਾ ਬਾਲਿਆ ਹੋਵੇ ਅਤੇ ਵਧੀਆ ਰਹਿੰਦਾ ਹੈਗਾ, ਅਤੇ ਪਰ ਬਾਹਰ ਤਾਂ ਕਾਫੀ ਗਿੱਲਾ ਜਿਹਾ ਸੀਗਾ ਥਾਂ ਅਤੇ ਧੋਤਾ ਤਾਂ ਨਹੀਂ ਮੈਂ ਪਿਛਲਾ ਵਿਹੜਾ ਅੱਜ, ਅਤੇ ਵੈਸੇ ਹੀ ਵਾਈਪਰ ਦੇ ਨਾਲ ਸਾਰਾ ਆਪਾਂ ਪਾਣੀ ਖਿੱਚਤਾ ਸੀਗਾ ਜਿੰਨਾ ਰਾਤ ਦਾ ਪਾਣੀ ਖੜ੍ਹਾ ਸੀ ਉੱਥੇ ਮੀਂਹ ਨਾਲ, ਅਤੇ ਪਰ ਚੰਗੀ ਤਰ੍ਹਾਂ ਸੁੱਕਿਆ ਨਹੀਂ ਸੀਗਾ ਵਿਹੜਾ। ਅਤੇ ਮੂਹਰਲਾ ਵਿਹੜਾ ਆਪਾਂ ਧੋਤਾ ਸੀਗਾ, ਉੱਧਰ ਪੋਚਾ ਲਾ ਕੇ ਵੀ ਸੁਕਾਤਾ ਸੀ ਅਤੇ ਬਸ ਪਿਛਲੇ ਵਿਹੜੇ 'ਚੋਂ ਤਾਂ ਇਕੱਲਾ ਵਾਈਪਰ ਨਾਲ ਖਿੱਚ ਕੇ ਅਤੇ ਆਪਾਂ ਝਾੜੂ ਲਗਾਤਾ ਸੀਗਾ। ਲਓ ਜੀ, ਰੋਟੀ ਬਣਾ ਲੈਂਦੇ ਹਾਂ ਅਤੇ ਅਰਮਾਨ ਇੱਥੇ ਮੇਰੇ ਕੋਲ ਹੀ ਬੈਠ ਗਿਆ ਸੀਗਾ, ਕਿਉਂਕਿ ਬੱਚਿਆਂ ਨੂੰ ਵੀ ਐਂ ਹੁੰਦਾ ਵੀ ਚਲੋ 10 ਮਿੰਟ ਸੇਕ ਲਈਏ। ਪਹਿਲਾਂ ਤਾਂ ਕੰਬਲ ਦੇ ਵਿੱਚ ਹੀ ਬੈਠੇ ਸੀਗੇ ਅਤੇ ਹੱਥ ਪੈਰ ਸੁੰਨ ਹੁੰਦੇ ਆ ਕੰਬਲ ਦੇ ਵਿੱਚ ਬੈਠਿਆਂ ਦੇ ਵੀ। ਹੁਣ ਤਾਂ 2 ਦਿਨ ਹੋ ਗਏ ਮੌਸਮ ਕਾਫੀ ਖਰਾਬ ਹੋਇਆ ਪਿਆ ਗਾ। ਰੋਟੀ ਪਾ ਕੇ ਦੇ ਦਿੰਦੀ ਹਾਂ ਇਸ ਨੂੰ ਮੈਂ, ਅਤੇ ਬਸ ਉਸ ਤੋਂ ਬਾਅਦ ਪ੍ਰਭ ਵੀ ਖਾ ਲੂਗੀ। ਪ੍ਰਭ ਪਤਾ ਨਹੀਂ ਇੱਥੇ ਕੀ ਕਰ ਰਹੀ ਸੀਗੀ, ਪਤਾ ਨਹੀਂ ਤਾਂ ਪੜ੍ਹ ਰਹੀ ਸੀ ਜਾਂ ਕੋਈ ਸ਼ਾਇਦ ਟੀਵੀ ਦੇਖ ਰਹੇ ਸੀ। ਹਾਂਜੀ, ਇਸ ਟਾਈਮ 'ਤੇ ਰੋਟੀ ਬਣਾ ਕੇ ਅਤੇ ਬਸ ਉਸ ਤੋਂ ਬਾਅਦ ਚਾਹ ਪਾਣੀ ਬਣਾ ਲਾਂਗੇ ਅਤੇ ਬੰਦ ਝੱਟ ਰੈਸਟ ਕਰ ਲਾਂਗੇ। ਅਤੇ ਵੈਸੇ ਬੈਠ ਕੇ ਰੋਟੀ ਬਣਾਉਣੀ ਔਖੀ ਲੱਗਦੀ ਹੈ ਇਸ ਤਰ੍ਹਾਂ, ਕਿਉਂਕਿ ਹੁਣ ਜਦੋਂ ਖੜ੍ਹ ਕੇ ਕੰਮ ਕਰਦੇ ਹਾਂ ਅਤੇ ਫਿਰ ਬੈਠ ਕੇ ਕੰਮ ਕਰਨਾ ਔਖਾ ਲੱਗਦਾ ਗਾ। ਅਤੇ ਪਹਿਲਾਂ ਜਦੋਂ ਹੁਣ ਚੁੱਲ੍ਹਿਆਂ 'ਤੇ ਕੰਮ ਕਰਦੇ ਹੁੰਦੇ ਸੀ ਉਦੋਂ ਬੈਠ ਕੇ ਹੀ ਕਰਦੇ ਸੀਗੇ। ਐਂ ਜਿਹੜਾ ਆਪਾਂ ਕੰਮ ਕਰਨ ਲੱਗ ਜਾਈਏ ਤਾਂ ਉਸੇ ਤਰ੍ਹਾਂ ਆਦਤ ਬਣ ਜਾਂਦੀ ਹੈਗੀ। ਲਓ ਜੀ, ਰੋਟੀ ਪਾਣੀ ਖਾ ਲਿਆ ਸੀ ਅਤੇ ਉਸ ਤੋਂ ਬਾਅਦ ਬਸ ਚਾਹ ਵੀ ਧਰ ਲਈ ਸੀ ਨਾਲ ਦੀ ਨਾਲ। ਬਸ ਸੇਕ ਪਿਆ ਸੀਗਾ ਅੰਗੀਠੀ ਦੇ ਵਿੱਚ ਅਤੇ ਸੇਕ ਦਾ ਲਾਹਾ ਹੋ ਗਿਆ ਵੀ ਅੰਗੀਠੀ 'ਤੇ ਹੀ ਬਣਾ ਲਾਂ। ਅਤੇ ਨਾਲ ਨਾਲ ਇੱਥੇ ਮੈਂ ਅਤੇ ਪ੍ਰਭ ਮੂੰਗਫਲੀ ਖਾ ਰਹੇ ਸੀ ਅਤੇ ਚਾਹ ਹੁਣ ਪੁਣ ਕੇ ਮੈਂ ਅਤੇ ਬੱਚਿਆਂ ਨੂੰ ਪਾ ਕੇ ਦੇ ਦਿੰਦੇ ਆਪਾਂ। ਅਤੇ ਪ੍ਰਭ ਨੇ ਨਾ ਇੱਥੇ ਕੋਟੀ ਪਾਈ ਸੀ ਕੋਈ ਅਤੇ ਨਾ ਜਰਾਬਾਂ ਪਾਈਆਂ ਪੈਰਾਂ ਦੇ ਵਿੱਚ, ਅਤੇ ਇਹਨੂੰ ਇੰਨਾ ਕਹਿਣੇ ਆ ਅਤੇ ਬਸ ਪਤਾ ਨਹੀਂ ਇਹਨੂੰ ਕੀ ਆਦਤ ਆ, ਅਤੇ ਜਦੋਂ ਦਿਲ ਕਰਦਾ ਲਾਹ ਕੇ ਅਤੇ ਕਹਿੰਦੇ ਕੰਬਲ ਦੇ ਵਿੱਚ ਹੀ ਬੈਠੀ ਆ ਮੈਂ। ਅਤੇ ਮੈਨੂੰ ਐਂ ਹੁੰਦਾ ਵੀ ਜਦੋਂ ਬਾਹਰ ਜਾਂਦੀ ਉੱਠ ਕੇ ਅਤੇ ਹਵਾ ਵੱਜ ਜਾਂਦੀ ਇੱਕਦਮ। ਲਓ ਜੀ, ਚਾਹ ਦੇ ਨਾਲ ਨਾਲ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਸਾਨੂੰ ਤੁਹਾਡੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਗਾ ਹੋਰ ਵੀਡੀਓ ਬਣਾਉਣ ਦਾ। ਲਓ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।